ਹੈਲੋ ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਉਦਾਰਵਾਦ ਚੈਪਟਰ ਦੇ M C Qs ਦੇ ਵਿੱਚ। ਪਹਿਲਾ M C Q ਹੈ, ਉਦਾਰਵਾਦ ਜੀਵਨ ਦੇ ਬੌਧਿਕ, ਸਮਾਜਿਕ, ਧਾਰਮਿਕ, ਰਾਜਨੀਤਿਕ ਅਤੇ ਆਰਥਿਕ ਆਦਿ ਸਾਰੇ ਖੇਤਰਾਂ ਵਿੱਚ ਸੁਤੰਤਰਤਾ ਦੀ ਮੰਗ ਦਾ ਪ੍ਰਤੀਕ ਹੈ। ਇਹ ਸ਼ਬਦ ਕਿਸ ਦੇ ਹਨ? ਤੇ ਅਗਰ ਗੱਲ ਕਰਦੇ ਹਾਂ ਸਾਰਟੋਰੀ ਦੀ, ਤੇ ਸਾਰਟੋਰੀ ਦਾ ਜਿਹੜਾ ਡੈਫੀਨੇਸ਼ਨ ਹੈ ਉਹ ਹੈ ਸਧਾਰਨ ਸ਼ਬਦਾਂ ਵਿੱਚ ਉਦਾਰਵਾਦ ਵਿਅਕਤੀਗਤ ਸੁਤੰਤਰਤਾ, ਨਿਆਇਕ ਸੁਰੱਖਿਆ ਅਤੇ ਸੰਵਿਧਾਨਕ ਰਾਜ ਦਾ ਸਿਧਾਂਤ ਅਤੇ ਵਿਵਹਾਰ ਹੈ। ਤੇ ਸਾਰਟੋਰੀ ਨਹੀਂ ਹੈ। ਇੱਕ ਗੱਲ ਇੱਥੇ ਯਾਦ ਰੱਖਣ ਵਾਲੀ ਹੈ ਕਿ ਉਦਾਰਵਾਦ ਸੁਤੰਤਰਤਾ ਨਾਲ ਸੰਬੰਧਿਤ ਹੈ ਔਰ ਹਰ ਖੇਤਰ ਦੇ ਵਿੱਚ ਉਦਾਰਵਾਦ ਸੁਤੰਤਰਤਾ ਦਾ ਸਮਰਥਕ ਹੈ। ਤੇ ਐਡਮ ਸਮਿਥ ਦੀ ਪਰਿਭਾਸ਼ਾ ਦੇ ਵਿੱਚ ਫਾਈਨੈਂਸ਼ੀਅਲ ਖੇਤਰ ਦੇ ਵਿੱਚ ਪਰਿਭਾਸ਼ਾ ਦੀ ਗੱਲ ਕਰਦੇ ਪਏ ਨੇ ਉਹ। ਹਰਬਰਟ ਸਪੈਂਸਰ ਵੀ ਇਹ ਜਿਹੜੇ ਹੈ ਪੁਰਾਣੇ ਉਦਾਰਵਾਦੀ ਨੇ, ਠੀਕ ਹੈ, ਜਿਸ ਨੂੰ ਆਪਾਂ ਕਲਾਸੀਕਲ ਲਿਬਰਲਿਸਟ ਵੀ ਕਹਿੰਦੇ ਹਾਂ। ਤੇ ਇਹ ਪਰਿਭਾਸ਼ਾ ਫਿਰ ਬਚ ਜਾਂਦਾ ਹੈ ਹਾਲੋਵੈਲ ਦਾ। ਦੋ ਤਿੰਨ ਪਰਿਭਾਸ਼ਾਵਾਂ ਜੇ ਤੁਸੀਂ ਯਾਦ ਕਰ ਲਵੋਗੇ ਤੇ ਤੁਹਾਨੂੰ ਪਰਿਭਾਸ਼ਾਵਾਂ ਨੂੰ ਜੱਜ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ ਸਾਡਾ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਹੁਣ ਅਸੀਂ ਦੇਖ ਲਿਆ ਕਿ ਹੈਲੋਵੈਲ ਨੇ ਜੋ ਕਿਹਾ ਉਹ ਡਿਫਰੈਂਟ ਹੈ, ਯਾਨੀ ਕਿ ਹੈਲੋਵੈਲ ਇਹ ਹੈਲੋਵੈਲ ਦਾ ਆਨਸਰ ਨਹੀਂ ਹੈ। ਸਾਰਟੋਰੀ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ, ਤੇ ਇਸ ਸਾਰਟੋਰੀ ਦਾ ਵੀ ਕਥਨ ਨਹੀਂ ਹੈ। ਬਚ ਗਏ ਪਲੈਟੋ ਤੇ ਲਾਸਕੀ। ਤੇ ਦੁਬਾਰਾ ਜੇ ਅਸੀਂ ਇਸ ਨੂੰ ਪੜ੍ਹਦੇ ਤੇ ਇਸ ਤੋਂ ਪਤਾ ਲੱਗਦਾ ਹੈ ਕਿ ਇਹ ਆਧੁਨਿਕ ਵਿਚਾਰ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਤੇ ਪਲੈਟੋ ਵੀ ਕਲਾਸੀਕਲ ਨੇ, ਪੁਰਾਣੇ ਨੇ, ਬਹੁਤ ਪੁਰਾਣੇ ਨੇ। ਈਵਨ ਜਿਹੜੇ ਕਲਾਸੀਕਲ ਉਦਾਰਵਾਦ ਦੇ ਸਮਰਥਕ ਨੇ ਉਹਨਾਂ ਤੋਂ ਵੀ ਪੰਦਰਾਂ ਸੌ ਸਾਲ ਆਲਮੋਸਟ ਪੁਰਾਣੇ ਨੇ ਜਾਂ ਜ਼ਿਆਦਾ ਹੀ ਹੋ ਹੋਣਗੇ, ਦੋ ਹਜ਼ਾਰ ਸਾਲ ਪੁਰਾਣੇ। ਤੇ ਇਹ ਕਥਨ ਲਾਸਕੀ ਦਾ, ਸਾਡਾ ਆਨਸਰ ਹੋਏਗਾ ਏ, ਰਾਈਟ। ਚਲੋ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਹੈ ਸਾਡਾ, ਸਧਾਰਨ ਸ਼ਬਦਾਂ ਵਿੱਚ ਉਦਾਰਵਾਦ ਵਿਅਕਤੀਗਤ ਸੁਤੰਤਰਤਾ, ਨਿਆਇਕ ਸੁਰੱਖਿਆ ਅਤੇ ਸੰਵਿਧਾਨਕ ਰਾਜ ਦਾ ਸਿਧਾਂਤ ਅਤੇ ਵਿਵਹਾਰ ਹੈ। ਹੁਣ ਅਸੀਂ ਦੇਖ ਲਿਆ, ਪਹਿਲੇ ਚੈੱਕ ਕੀਤਾ ਸੀਗਾ ਆਪਾਂ ਪਰਿਭਾਸ਼ਾ ਹੈਲੋਵੈਲ ਦਾ, ਤੇ ਇਹ ਹੈਲੋਵੈਲ ਨਹੀਂ ਹੈ। ਲਾਸਕੀ ਦਾ ਵੀ ਦੇਖ ਲਿਆ ਆਪਾਂ, ਲਾਸਕੀ ਦਾ ਵੀ ਨਹੀਂ ਹੈ, ਔਰ ਅਰਸਤੂ ਦਾ ਵੀ ਪਰਿਭਾਸ਼ਾ ਨਹੀਂ ਹੈ, ਰਾਈਟ। ਤੇ ਆਪਣੇ ਕੋਲ ਬਚ ਗਿਆ ਸਾਰਟੋਰੀ। ਸਾਰਟੋਰੀ ਦੇ ਬਾਰੇ ਪਹਿਲੇ ਮੈਂ ਡੈਫੀਨੇਸ਼ਨ ਦੱਸ ਦਿੱਤਾ ਸੀ ਤੁਹਾਨੂੰ ਕਿ ਸਾਰਟੋਰੀ ਅਨੁਸਾਰ ਸਧਾਰਨ ਸ਼ਬਦਾਂ ਵਿੱਚ ਉਦਾਰਵਾਦ ਵਿਅਕਤੀਗਤ ਸੁਤੰਤਰਤਾ, ਨਿਆਇਕ ਸੁਰੱਖਿਆ ਅਤੇ ਸੰਵਿਧਾਨਕ ਰਾਜ ਦਾ ਸਿਧਾਂਤ ਅਤੇ ਵਿਵਹਾਰ ਹੈ।
ਤੇ ਹੋਪਫੁਲੀ ਕਲੀਅਰ ਹੋ ਗਿਆ ਤੁਹਾਨੂੰ। ਤੁਸੀਂ ਇਸ ਤਰ੍ਹਾਂ ਕੱਟ ਕਰਦੇ ਹੋਏ ਕਿ ਵੀ ਇਹ ਨਹੀਂ ਹੈ, ਇਹ ਨਹੀਂ ਹੈ, ਔਰ ਐਂਡ ਦੇ ਵਿੱਚ ਤੁਸੀਂ ਰਿਜ਼ਲਟ ਤੇ ਪਹੁੰਚਦੇ ਹੋ। ਇਹਨੂੰ ਐਲੀਮੀਨੇਸ਼ਨ ਮੈਥਡ ਕਿਹਾ ਜਾਂਦਾ ਹੈ। ਅੱਗੇ ਆਪਾਂ ਅਗਲੇ ਪ੍ਰਸ਼ਨ ਤੇ ਜਾਂਦੇ ਹਾਂ। ਅਗਲਾ ਪ੍ਰਸ਼ਨ ਹੈ, ਇੱਕ ਰਾਜਨੀਤਿਕ ਸਿਧਾਂਤ ਦੇ ਰੂਪ ਵਿੱਚ ਉਦਾਰਵਾਦ ਦੋ ਅਲੱਗ ਤੱਤਾਂ ਦਾ ਮਿਸ਼ਰਣ ਹੈ। ਇਸ ਵਿੱਚ ਇੱਕ ਤੱਤ ਲੋਕਤੰਤਰੀ ਹੈ, ਦੂਜਾ ਵਿਅਕਤੀਵਾਦ ਹੈ। ਇਹ ਕਥਨ ਜਾਂ ਇਹ ਸ਼ਬਦ ਕਿਸ ਦੇ ਹਨ? ਠੀਕ ਹੈ, ਇਹ ਸ਼ਬਦ ਕਿਸ ਦੇ ਹਨ? ਤੇ ਆਪਾਂ ਦੇਖ ਲਿਆ ਸੀਗਾ ਕਿ ਉਸ ਤੋਂ ਪਹਿਲਾਂ ਪ੍ਰਸ਼ਨ ਦੇ ਵਿੱਚ ਦੇਖ ਲੈਂਦੇ ਕੋਈ ਹੈ ਜਿਸ ਦਾ ਆਪਾਂ ਨੂੰ ਆਂਦਾ ਹੋਏਗਾ। ਹੌਬਸ ਦਾ ਡੈਫੀਨੇਸ਼ਨ ਨਹੀਂ ਹੈ ਆਪਣੇ ਸਿਲੇਬਸ 'ਚ, ਨਾ ਹੀ ਇਹ ਬਲੰਸ਼ਲੀ ਦਾ ਕਥਨ ਹੈ, ਰਾਈਟ? ਬਲੰਸ਼ਲੀ ਦਾ ਵੀ ਕਥਨ ਨਹੀਂ ਹੈ, ਯਾਨੀ ਕਿ ਇਹ ਵੀ ਗਲਤ ਹੈ ਤੇ ਬਲੰਸ਼ਲੀ ਵੀ ਗਲਤ ਹੈ। ਹੁਣ ਰਹਿ ਗਿਆ ਬਰਟਰੈਂਡ ਰਸਲ ਤੇ ਮੈਗਵਨ। ਬਰਟਰੈਂਡ ਰਸਲ ਕਹਿੰਦੇ ਹਨ ਕਿ ਉਦਾਰਵਾਦੀ ਵਿਚਾਰਧਾਰਾ ਵਿਵਹਾਰ ਵਿੱਚ ਜੀਓ ਅਤੇ ਜੀਉਣ ਦਿਓ ਵਾਲੀ ਹੈ, ਤੇ ਇਹਦੇ 'ਚ ਜੀਓ ਤੇ ਜੀਓ ਦੇਣ ਵਾਲੀ, ਜੀਣ ਦਿਓ ਵਾਲੀ ਗੱਲ ਨਹੀਂ ਹੈ ਇਸ ਦੇ ਵਿੱਚ। ਇਸ ਦੇ ਵਿੱਚ ਕੀ ਹੈ? ਇਹ ਅਲੱਗ ਤੱਤਾਂ ਦੇ ਦਾ ਮਿਸ਼ਰਣ ਹੈ, ਦੋ ਅਲੱਗ ਤੱਤਾਂ ਦਾ ਮਿਸ਼ਰਣ ਹੈ। ਇਹਦੇ 'ਚ ਇੱਕ ਤੱਤ ਹੈ ਲੋਕਤੰਤਰੀ ਹੈ ਤੇ ਦੂਸਰਾ ਵਿਅਕਤੀਵਾਦ ਹੈ, ਤੇ ਇਹ ਮੈਗਵਨ ਦਾ ਹੈ। ਕਲੀਅਰ? ਤੇ ਆਨਸਰ ਹੈ ਬੀ, ਇਸ ਦਾ ਆਨਸਰ ਬੀ ਹੈ। ਚਲੋ ਨੈਕਸਟ ਤੇ ਮੂਵ ਕਰਦੇ ਹਾਂ ਆਪਾਂ। ਨੈਕਸਟ ਪ੍ਰਸ਼ਨ ਹੈ, ਹੇਠ ਲਿਖੇ ਵਿਦਵਾਨਾਂ ਵਿੱਚੋਂ ਕਿਹੜੇ ਵਿਦਵਾਨ ਉਦਾਰਵਾਦੀ ਵਿਚਾਰਧਾਰਾ ਦਾ ਸਮਰਥਕ ਹੈ? ਦੇਖ ਲੈਂਦੇ ਹਾਂ। ਜੌਨ ਲੌਕ ਯੈਸ ਹੈ, ਰੂਸੋ ਵੀ ਹੈ, ਬੈਂਥਮ ਵੀ ਹੈ, ਤੇ ਇਸ ਦਾ ਮਤਲਬ ਸਾਡਾ ਆਨਸਰ ਡੀ ਹੋਏਗਾ। ਇਸ ਦਾ ਆਨਸਰ ਡੀ ਹੈ। ਹੋਪਫੁਲੀ ਕਲੀਅਰ ਹੋ ਗਿਆ ਤੁਹਾਨੂੰ। ਚਲੋ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਤੇ। ਕਿਹੜੇ ਵਿਦਵਾਨ ਨੇ ਵਿਅਕਤੀ ਦੇ ਕੁਦਰਤੀ ਅਧਿਕਾਰਾਂ ਦਾ ਸਮਰਥਨ ਕੀਤਾ ਹੈ? ਕੁਦਰਤੀ ਅਧਿਕਾਰ, Lord Bryce, Robert A Dahl, Karl Marx, John Locke. ਤਾਂ ਆਪਾਂ ਨੂੰ ਪਤਾ ਹੈ, ਆਪਾਂ ਜੇ ਜੌਨ ਲਾਕ ਬਾਰੇ ਪੜ੍ਹਦੇ ਹਾਂ ਤੇ ਜੌਨ ਲਾਕ ਇਹਨਾਂ ਨੂੰ ਹੀ ਉਦਾਰਵਾਦ ਦਾ ਜਨਮਦਾਤਾ ਮੰਨਿਆ ਜਾਂਦਾ ਹੈ। ਜੌਨ ਲਾਕ ਨੂੰ ਉਦਾਰਵਾਦ ਦਾ ਜਨਮਦਾਤਾ ਮੰਨਿਆ ਜਾਂਦਾ ਹੈ ਔਰ ਇਹ ਅੰਗਰੇਜ਼ੀ ਦਾਰਸ਼ਨਿਕ ਹੋਏ ਹਨ। ਇਹਨਾਂ ਨੇ ਇਸ ਵਿਅਕਤੀ ਦੇ ਜਿਹੜੀ ਹੈ ਕੁਦਰਤੀ ਅਧਿਕਾਰਾਂ ਦਾ ਪੱਖ ਲਿਆ ਸੀਗਾ, ਤੇ ਇਹ ਹੈ ਇਹਦਾ ਆਨਸਰ ਹੈ ਜੌਨ ਲਾਕ। ਕੁਐਸਚਨ ਨੰਬਰ ਸੱਤ ਹੈ, ਸੁਤੰਤਰਤਾ, ਸਮਾਨਤਾ ਅਤੇ ਭਾਈਚਾਰੇ ਦਾ ਕਿਸ ਉਦਾਰਵਾਦੀ ਵਿਦਵਾਨ ਨੇ ਸੰਦੇਸ਼ ਦਿੱਤਾ ਹੈ? ਸੁਤੰਤਰਤਾ, ਸਮਾਨਤਾ ਤੇ ਭਾਈਚਾਰੇ ਦਾ ਕਿਸ ਉਦਾਰਵਾਦੀ ਵਿਦਵਾਨ ਨੇ? ਤੇ ਜਦੋਂ ਇਸ ਤਿੰਨ ਚੀਜ਼ ਦੀ ਗੱਲ ਆਉਂਦੀ ਹੈ, ਸੁਤੰਤਰਤਾ, ਸਮਾਨਤਾ ਤੇ ਭਾਈਚਾਰਾ, ਤੇ ਫਟਾਫਟ ਸਾਡੇ ਧਿਆਨ 'ਚ ਗੱਲ ਆਉਂਦਾ ਹੈ ਰੂਸੋ ਦਾ। ਰੂਸੋ ਨੇ ਇਹਨਾਂ ਇਸ ਚੀਜ਼ ਦਾ ਸਮਰਥਨ ਕੀਤਾ ਹੈ। ਅੱਗੇ ਵਧਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ, ਵੱਧ ਤੋਂ ਵੱਧ ਲੋਕਾਂ ਦੀ ਵੱਧ ਤੋਂ ਵੱਧ ਖੁਸ਼ੀ ਦੇ ਵਿਚਾਰ ਦਾ ਸਮਰਥਕ ਕੌਣ ਹੈ? ਸਮਾਜਵਾਦੀ, ਵਿਅਕਤੀਵਾਦੀ, ਉਪਯੋਗਤਾਵਾਦੀ ਜਾਂ ਆਦਰਸ਼ਵਾਦੀ? ਤੇ ਦੇਖੋ, ਵੱਧ ਤੋਂ ਵੱਧ ਖੁਸ਼ੀ ਵੱਧ ਤੋਂ ਵੱਧ ਲੋਕਾਂ ਦੀ, ਤੇ ਇਹ ਨਿਕਲ ਕੇ ਆਂਦਾ ਹੈ ਉਪਯੋਗਤਾਵਾਦੀ, ਯਾਨੀ ਕਿ ਉਪਯੋਗ ਨਾਲ ਸੰਬੰਧਿਤ ਹੈ, ਯੂਜ਼, ਹੈ ਨਾ? ਤੇ ਇਹ ਫਿਰ ਉਪਯੋਗਤਾਵਾਦੀ ਆ ਜਾਣਗੇ ਇਹਦਾ ਆਨਸਰ। ਅਗਲਾ ਪ੍ਰਸ਼ਨ ਹੈ, ਸਪਿਰਿਟਸ ਆਫ ਲਾ ਪੁਸਤਕ ਦਾ ਲੇਖਕ ਕੌਣ ਹੈ? ਸਪਿਰਿਟਸ ਆਫ ਲਾ ਪੁਸਤਕ ਦਾ ਲੇਖਕ ਕੌਣ ਹੈ? ਸਪਿਰਿਟਸ ਆਫ ਲਾ, ਤੇ ਇਸ ਦਾ ਲੇਖਕ ਹੈ ਮੌਂਟੈਸਕਿਓ। ਪਹਿਲਾ ਹੀ ਆਨਸਰ ਹੈ ਮੌਂਟੈਸਕਿਓ। ਮੌਂਟੈਸਕਿਓ ਨੇ ਇਹ ਇਹ ਫਰਾਂਸੀਸੀ ਵਿਦਵਾਨ ਸੀਗੇ ਔਰ ਇਹਨਾਂ ਨੇ ਆਪਣੀ ਕਿਤਾਬ ਦੀ ਰਚਨਾ ਕੀਤੀ ਕਾਨੂੰਨ ਦੀ ਭਾਵਨਾ, ਯਾਨੀ ਕਿ ਸਪਿਰਿਟਸ ਆਫ ਲਾ, ਠੀਕ ਹੈ। ਔਰ ਕੱਟੜ ਆਲੋਚਕ ਸਨ ਇਹ ਲੂਇਸ ਦੇ, ਲੂਇਸ ਚੌਦ੍ਹਵੇਂ ਦੇ ਕੱਟੜ ਆਲੋਚਕ ਸਨ, ਤੇ ਇਹਨਾਂ ਨੇ ਹੀ ਸੈਪਰੇਸ਼ਨ ਆਫ the power the theory ਦਿੱਤੀ ਸੀ ਕਿ ਪਾਵਰ ਸੈਪਰੇਟ ਰਹਿਣਗੇ ਤਾਂ ਹੀ ਲੋਕਾਂ ਦੀ ਆਜ਼ਾਦੀ ਕਾਇਮ ਰਹਿ ਸਕਦੀ ਹੈ। ਔਰ ਮੌਂਟੈਸਕਿਓ ਸਮਾਨਤਾ, ਨਿੱਜੀ ਸੁਤੰਤਰਤਾ, ਨਿਆਂ ਅਤੇ ਧਾਰਮਿਕ ਸਹਿਣਸ਼ੀਲਤਾ ਦਾ ਸਮਰਥਕ ਵੀ ਸੀ। ਅੱਗੇ ਚੱਲਦੇ ਹਾਂ। ਸ਼ਾਸਨ ਉੱਤੇ ਦੋ ਨਿਬੰਧ, ਸ਼ਾਸਨ ਉੱਤੇ ਦੋ ਨਿਬੰਧ ਕਿਸ ਰਾਈਟਰ ਦਾ ਹੈ? ਤੇ ਦੇਖ ਲਵੋ ਕਿ ਸ਼ਾਸਨ ਉੱਤੇ ਦੋ ਨਿਬੰਧ ਇਹ ਹੈ ਜੌਨ ਲੌਕ ਦਾ, ਠੀਕ ਹੈ। ਇਹਨਾਂ ਨੇ ਸੋਲਾਂ ਸੌ ਉਨਾਨਵੇਂ ਯਾਨੀ ਕਿ ਸੋਲਾਂ ਸੌ ਉਨਾਨਵੇਂ ਦੇ ਵਿੱਚ ਇਹ ਬੁੱਕ ਪ੍ਰਕਾਸ਼ਿਤ ਹੋਈ ਸੀ, ਸ਼ਾਸਨ ਉੱਤੇ ਦੋ ਨਿਬੰਧ। ਇਹ ਜੀਵਨ, ਸੰਪਤੀ ਅਤੇ ਸੁਤੰਤਰਤਾ ਦੇ ਅਧਿਕਾਰ ਨੂੰ ਕੁਦਰਤੀ ਅਧਿਕਾਰ ਮੰਨਦੇ ਆ ਇਸ ਦੇ ਰਾਹੀਂ, ਔਰ ਰਾਜ ਦਾ ਉਦੇਸ਼ ਮਨੁੱਖ ਦੇ ਕੁਦਰਤੀ ਅਧਿਕਾਰਾਂ ਦੇ ਰਸਤੇ ਵਿੱਚ ਆਉਣ ਵਾਲੇ ਰੁਕਾਵਟਾਂ ਨੂੰ ਦੂਰ ਕਰਨਾ ਹੈ। ਤੇ ਇਹ ਸ਼ਾਸਨ ਉੱਤੇ ਦੋ ਨਿਬੰਧ ਇਹ ਲਿਖੇ ਕਿੰਨੇ? ਇਹ ਲਿਖੇ ਹੈ ਸਾਡੇ ਜੌਨ ਲੌਕ ਨੇ, ਜਿਸ ਨੂੰ ਆਪਾਂ Liberalism ਦਾ ਪਿਤਾਮਾ ਵੀ ਕਹਿੰਦੇ ਹਾਂ, ਉਦਾਰਵਾਦ ਦਾ ਜਨਮਦਾਤਾ ਵੀ ਕਿਹਾ ਜਾਂਦਾ ਉਹਨਾਂ ਨੂੰ। ਅਗਲੇ ਪ੍ਰਸ਼ਨ ਦੇ ਵਿੱਚ ਚੱਲਦੇ ਹਾਂ। ਹੇਠ ਲਿਖੇ ਵਿੱਚੋਂ ਪੁਰਾਤਨ ਉਦਾਰਵਾਦ ਦੇ ਸਮਰਥਕਾਂ ਦੇ ਨਾਂ ਦਾ ਸਹੀ ਜੋੜ ਚੁਣੋ। ਇਹਦੇ ਵਿੱਚ ਦਿੱਤਾ ਹੋਇਆ ਕਿ ਵੀ ਪੁਰਾਤਨ ਉਦਾਰਵਾਦ ਵਾਲੇ ਕਿਹੜੇ ਕਿਹੜੇ ਰਾਈਟਰ ਨੇ, ਤੇ ਜੌਨ ਲੌਕ ਤੇ ਲੈਨਿਨ ਗਲਤ ਹੈ, ਲੈਨਿਨ ਅਤੇ ਸਟਾਲਿਨ ਇਹ ਵੀ ਗਲਤ ਹੈ, ਸਟਾਲਿਨ ਅਤੇ ਹਰਬਰਟ ਸਪੈਂਸਰ ਇਹ ਵੀ ਗਲਤ ਹੈ, ਤੇ ਬਚ ਗਿਆ ਆਪਣੇ ਕੋਲ ਡੀ, ਤੇ ਆਪਸ਼ਨ ਡੀ ਸਹੀ ਹੈ, ਹਰਬਰਟ ਸਪੈਂਸਰ ਅਤੇ ਜੌਨ ਲੌਕ। ਅਗਰ ਗੱਲ ਕਰੀਏ ਕਿ ਮੁੱਖ ਸਮਰਥਕ ਕਿਹੜੇ ਕਿਹੜੇ ਹੈਗੇ ਕਲਾਸੀਕਲ ਉਦਾਰਵਾਦ ਦੇ, ਮੇਨ ਸਪੋਰਟਰ ਆਫ ਕਲਾਸੀਕਲ ਉਦਾਰਵਾਦ, ਤੇ ਉਹ ਜੌਨ ਲੌਕ ਹੈ, ਬੈਂਥਮ ਹੈ, ਮੌਂਟੈਸਕਿਊ ਹੈ, ਜੇਐਸ ਮਿਲ ਹੈ, ਹੈ ਨਾ। ਇਹ ਮੇਨ ਸਪੋਰਟਰ ਨੇ ਕਲਾਸੀਕਲ ਉਦਾਰਵਾਦ ਦੇ। ਇਹਦੇ 'ਚ ਆਪਾਂ ਕੋਲ ਆ ਜਾਂਦਾ ਹਰਬਰਟ ਸਪੈਂਸਰ ਵਾਲਾ ਆਪਸ਼ਨ ਤੇ ਜੌਨ ਲੌਕ ਵਾਲਾ ਆਪਸ਼ਨ ਹੈ। ਠੀਕ ਹੈ, ਚਲੋ ਨੈਕਸਟ ਕੁਐਸਚਨ ਤੇ ਮੂਵ ਕਰਦੇ। ਹੇਠ ਲਿਖਿਆਂ ਵਿੱਚੋਂ ਪੁਰਾਤਨ ਉਦਾਰਵਾਦ ਦਾ ਸਮਰਥਕ ਕੌਣ ਸੀ? ਪੁਰਾਤਨ ਉਦਾਰਵਾਦ ਦੇ ਤੇ ਹੇਠ ਲਿਖਿਆਂ ਵਿੱਚੋਂ ਪੁਰਾਤਨ ਉਦਾਰਵਾਦ ਦਾ ਸਮਰਥਨ ਕੌਣ ਹੈ, ਸਮਰਥਕ ਕੌਣ ਹੈ? ਤੇ ਪਹਿਲਾ ਹੀ ਆਪਸ਼ਨ ਆ ਗਿਆ ਜੌਨ ਲੌਕ ਤਾਂ ਹੀ ਗਿਆ। ਜਰਮੀ ਬੈਂਥਮ, ਜੇਐਸ ਮਿਲ ਤੇ ਟੀ ਐਚ ਗ੍ਰੀਨ ਇਹ ਆਧੁਨਿਕ ਉਦਾਰਵਾਦ ਦੇ ਵਿੱਚ ਕਾਊਂਟ ਹੋਣਗੇ, ਫਿਰ ਯਾਦ ਰੱਖਿਓ, ਸੌਰੀ। ਤੇ ਜੌਨ ਲੌਕ ਇਹਦਾ ਆਨਸਰ ਹੈ, ਤੇ ਬਾਕੀ ਕੀ ਹੈਗੇ ਫਿਰ ਆਧੁਨਿਕ ਹੈਗੇ, ਜਰਮੀ ਬੈਂਥਮ, ਟੀ ਐਚ ਗ੍ਰੀਨ ਤੇ ਜੇਐਸ ਮਿਲ ਇਹ ਆਧੁਨਿਕ ਹੋਣਗੇ। ਕੀਪ ਇਨ ਮਾਈਂਡ, ਇਹ ਆਧੁਨਿਕ ਹੋਣਗੇ, right. Rousseau, okay, John Locke, Adam Smith ਤੇ ਹਰਬਰਟ ਸਪੈਂਸਰ ਨੂੰ ਤੁਸੀਂ ਜਿਹੜਾ ਹੈ ਪੁਰਾਤਨ ਚ ਕਾਊਂਟ ਕਰਨਾ ਹੈ। ਚਲੋ ਨੈਕਸਟ ਮੂਵ ਕਰਦੇ ਹਾਂ। ਹੇਠ ਲਿਖੀਆਂ ਵਿਸ਼ੇਸ਼ਤਾਈਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਪਰੰਪਰਾਵਾਦੀ ਉਦਾਰਵਾਦ ਦੀ ਨਹੀਂ ਹੈ? ਯਾਨੀ ਕਿ ਇੱਕ ਨਹੀਂ ਹੈ, ਬਾਕੀ ਤਿੰਨ ਹੈ। ਵਿਅਕਤੀ ਦੀ ਮਹੱਤਤਾ, ਰਾਈਟ, ਵਿਅਕਤੀ ਦੀ ਮਹੱਤਤਾ ਇਹ ਨਹੀਂ ਹੈ। ਰਾਜ ਦੇ ਅਸੀਮਿਤ ਕਾਰਜ, ਹਾਂ ਇਹ ਨਹੀਂ ਹੈ, ਕਿਉਂਕਿ ਪਰੰਪਰਾਵਾਦੀ ਉਦਾਰਵਾਦ ਰਾਜ ਨੂੰ ਸੀਮਿਤ ਕਾਰਜ ਦੇਣਾ ਚਾਹੁੰਦੇ ਹਨ। ਕੁਦਰਤੀ ਅਧਿਕਾਰਾਂ ਤੇ ਜ਼ੋਰ, ਯਸ ਇਹ ਹੈ ਦਿੰਦੇ ਪੁਰਾਤਨ ਉਦਾਰਵਾਦੀ। ਰਾਜ ਇੱਕ ਜ਼ਰੂਰੀ ਬੁਰਾਈ ਹੈ, ਇਹ ਵੀ ਮੰਨਦੇ ਆ ਉਹ। ਤੇ ਇਹਦਾ ਮਤਲਬ ਇਹ ਹੋਇਆ ਕਿ ਆਪਣਾ ਆਨਸਰ ਤੇਰ੍ਹਵੇਂ ਦਾ ਆਨਸਰ ਬੀ ਹੈ, ਰਾਜ ਦੇ ਅਸੀਮਿਤ ਕਾਰਜ। ਐਕਚੁਅਲੀ ਰਾਜ ਨੂੰ ਬੜੇ ਸੀਮਿਤ ਕੰਮ ਦਿੰਦੇ ਨੇ ਜਿਹੜੇ ਪਰੰਪਰਾਵਾਦੀ ਉਦਾਰਵਾਦ ਦੇ ਸਮਰਥਕ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਆਧੁਨਿਕ ਉਦਾਰਵਾਦ ਦਾ ਸਮਰਥਕ ਹੈ? ਆਧੁਨਿਕ ਉਦਾਰਵਾਦ ਦੇ ਵਿੱਚ ਅਸੀਂ ਜੌਨ ਲੌਕ ਨੂੰ ਕਾਊਂਟ ਨਹੀਂ ਕਰਦੇ ਹਾਂ, ਐਡਮ ਸਮਿਥ ਨੂੰ ਵੀ ਕਾਊਂਟ ਨਹੀਂ ਕਰਦੇ ਹਾਂ, ਹਰਬਰਟ ਸਪੈਂਸਰ ਨੂੰ ਵੀ ਕਾਊਂਟ ਨਹੀਂ ਕਰਦੇ। ਇਹ ਪੁਰਾਤਨ ਨੇ, ਇਹ ਤਿੰਨ ਨਾਂ ਯਾਦ ਰੱਖ ਲਿਓ ਪੁਰਾਣੇ ਉਦਾਰਵਾਦ ਦੇ, John Locke, Adam Smith, Herbert Spencer. ਤੇ ਇਹਦਾ ਮਤਲਬ ਸਾਡਾ ਆਨਸਰ ਹੈ ਸੀ, ਚੌਦ੍ਹਵੇਂ ਦਾ ਆਨਸਰ ਸੀ ਹੈ, ਜੀ ਡੀ ਐਚ ਕੋਲ। ਨੈਕਸਟ ਪ੍ਰਸ਼ਨ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਆਧੁਨਿਕ ਉਦਾਰਵਾਦ ਦਾ ਸਿਧਾਂਤ ਹੈ? ਮਾਨਵਤਾ ਵਿੱਚ ਵਿਸ਼ਵਾਸ, ਠੀਕ ਹੈ, ਇਹ ਹੈ ਆਧੁਨਿਕ ਉਦਾਰਵਾਦ ਦਾ ਸਿਧਾਂਤ। ਉਸ ਤੋਂ ਬਾਅਦ ਖੁੱਲੀ ਪ੍ਰਤੀਯੋਗਿਤਾ ਨੀਤੀ ਦਾ ਵਿਰੋਧ, ਇਹ ਨਹੀਂ ਹੈ। ਯਸ, ਖੁੱਲੀ ਨੀਤੀ ਦਾ ਵਿਰੋਧ ਕਰਦੇ ਆ ਆਧੁਨਿਕ ਉਦਾਰਵਾਦ ਤੇ। ਇਹ ਕਹਿੰਦੇ ਕਿ ਵਿਰਾਸ ਦੇਸ਼ ਨੂੰ ਹਸਤਕਸ਼ੇਪ ਕਰ, ਰਾਜ ਨੂੰ ਹਸਤਕਸ਼ੇਪ ਕਰਨਾ ਚਾਹੀਦਾ। ਫਿਰ ਰਾਜ ਇੱਕ ਸਮਾਜਿਕ ਅਤੇ ਨੈਤਿਕ ਸੰਸਥਾ ਹੈ, ਇਹ ਵੀ ਮੰਨਦੇ ਆ। ਇਹਦਾ ਮਤਲਬ ਕਿ ਸਾਰੇ ਹੈ, ਡੀ ਇਹਦਾ ਆਨਸਰ ਹੋਏਗਾ। ਪੰਦਰਵੇਂ ਦਾ ਆਨਸਰ ਡੀ ਹੋ ਜਾਏਗਾ। ਅੱਗੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਸਿਧਾਂਤ ਆਧੁਨਿਕ ਉਦਾਰਵਾਦੀਆਂ ਦਾ ਸਿਧਾਂਤ ਨਹੀਂ ਹੈ? ਆਧੁਨਿਕ ਉਦਾਰਵਾਦੀਆਂ ਦਾ ਸਿਧਾਂਤ ਨਹੀਂ ਹੈ, ਨਹੀਂ ਵਾਲੀ ਗੱਲ, ਯਾਨੀ ਕਿ ਤਿੰਨ ਹੈ, ਇੱਕ ਨਹੀਂ ਹੈ। ਕੁਦਰਤੀ ਅਧਿਕਾਰਾਂ ਦੇ ਸਿਧਾਂਤ ਦਾ ਵਿਰੋਧ, ਠੀਕ ਹੈ, ਨਹੀਂ ਕਰਦੇ। ਇਹ ਆਧੁਨਿਕ ਉਦਾਰਵਾਦ ਦਾ ਨਹੀਂ, ਇਹ ਪੁਰਾਤਨ ਉਦਾਰਵਾਦ ਦਾ, ਯਾਦ ਰੱਖਣਾ, ਯਾਨੀ ਕਿ ਇਹ ਪੁਰਾਤਨ ਉਦਾਰਵਾਦ ਦਾ। ਮਾਨਵਤਾ ਵਿੱਚ ਵਿਸ਼ਵਾਸ, ਇਹ ਵੀ ਕਰਦੇ ਹੋ। ਅੰਤਰਰਾਸ਼ਟਰੀ ਸ਼ਾਂਤੀ ਵਿੱਚ ਵਿਸ਼ਵਾਸ, ਇਹ ਵੀ ਕਰਦੇ। ਤੇ ਖੁੱਲੇ ਮੁਕਾਬਲੇ ਤੇ ਸੁਤੰਤਰ ਵਪਾਰ ਦਾ ਸਮਰਥਨ, ਇਹ ਨਹੀਂ ਕਰਦੇ। ਕਹਿੰਦੇ ਰਾਜ ਨੂੰ ਹਸਤਕਸ਼ੇਪ ਕਰਨਾ ਚਾਹੀਦਾ, ਯਾਨੀ ਕਿ ਸਾਡਾ ਆਨਸਰ ਏ ਹੈ, ਡੀ। ਸੋਲ੍ਹਵੇਂ ਦਾ ਆਨਸਰ ਸਾਡਾ ਡੀ ਹੈ। ਅੱਗੇ ਚੱਲਦੇ ਹਾਂ। ਕੁਐਸਚਨ ਨੰਬਰ ਸਤਾਰਾਂ, ਸਮਕਾਲੀਨ ਉਦਾਰਵਾਦ ਅਨੁਸਾਰ ਰਾਜ ਕਿਹੋ ਜਿਹੀ ਸੰਸਥਾ ਹੈ? ਸਮਕਾਲੀਨ ਮਤਲਬ ਆਧੁਨਿਕ ਉਦਾਰਵਾਦ ਅਨੁਸਾਰ। ਤੇ ਸਮਕਾਲੀਨ ਉਦਾਰਵਾਦ ਅਨੁਸਾਰ ਰਾਜ ਜਿਹੜਾ ਸਮਾਜਿਕ ਅਤੇ ਨੈਤਿਕ ਸੰਸਥਾ ਹੈ, ਇਹ ਹੈ। ਪਰਉਪਕਾਰੀ ਸੰਸਥਾ ਹੈ, ਐਵੇਂ ਤੇ ਨਹੀਂ ਹੈ, ਯਾਨੀ ਕਿ ਇਹ ਨਹੀਂ ਹੈ। ਅੰਤਰਰਾਸ਼ਟਰੀ ਸੰਸਥਾ ਵੀ ਨਹੀਂ ਹੈ, ਰਾਜਨੀਤਿਕ ਅਤੇ ਧਾਰਮਿਕ ਸੰਸਥਾ ਵੀ ਨਹੀਂ ਹੈ। ਤੇ ਇਹ ਅਪਲਾਈ ਹੁੰਦਾ ਇਹਦੇ ਤੇ। ਸਮਕਾਲੀ ਉਦਾਰਵਾਦੀ ਅਨੁਸਾਰ ਰਾਜ ਇੱਕ ਸਮਾਜਿਕ ਅਤੇ ਨੈਤਿਕ ਸੰਸਥਾ ਹੈ, ਤੇ ਇਹ ਵਾਲਾ ਆਨਸਰ ਹੈ। ਚਲੋ ਨੈਕਸਟ ਤੇ ਮੂਵ ਕਰਦੇ ਹਾਂ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਆਧੁਨਿਕ ਉਦਾਰਵਾਦ ਵਾਦੀ ਵਿਦਵਾਨਾਂ ਨੇ ਰਾਜ ਦੇ ਵੱਧ ਤੋਂ ਵੱਧ ਕਾਨੂੰਨ ਨੂੰ ਪਸੰਦ ਕੀਤਾ ਹੈ? ਵੱਧ ਤੋਂ ਵੱਧ ਕਾਨੂੰਨ ਨੂੰ, ਰਾਜ ਦੇ ਵੱਧ ਤੋਂ ਵੱਧ ਕਾਨੂੰਨ ਨੂੰ ਪਸੰਦ ਕੀਤਾ ਹੈ। ਟੀ ਐਚ ਗ੍ਰੀਨ ਨੇ ਨਹੀਂ ਕੀਤਾ ਹੈ, ਤੇ ਇਹਦਾ ਮਤਲਬ ਇਹ ਨਹੀਂ ਹੈ। ਲਾਸਕੀ ਨੇ ਵੀ ਨਹੀਂ ਕੀਤਾ ਹੈ ਔਰ ਟੀ ਐਚ ਗ੍ਰੀਨ ਨੇ ਨਹੀਂ ਕੀਤਾ, ਯਾਨੀ ਇਹਨਾਂ ਵਿੱਚੋਂ ਕਿਸੇ ਨੇ ਨਹੀਂ ਕੀਤਾ। ਆਨਸਰ ਡੀ ਆਉਣਾ ਚਾਹੀਦਾ ਇਸ ਦਾ। ਤੇ ਨੈਕਸਟ ਕੁਐਸਚਨ ਹੈ, ਪਰੰਪਰਾਵਾਦੀ ਅਤੇ ਆਧੁਨਿਕ ਉਦਾਰਵਾਦ ਵਿੱਚ ਅੰਤਰ ਸੰਬੰਧੀ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਰਾਈਟ, ਕਿਹੜਾ ਕਥਨ ਗਲਤ ਹੈ? ਤੇ ਅੰਤਰ ਦੋਨਾਂ ਵਿੱਚੋਂ, ਪਰੰਪਰਾਵਾਦੀ ਤੇ ਆਧੁਨਿਕ ਵਿੱਚੋਂ। ਪਹਿਲਾ ਆਪਸ਼ਨ ਹੈ, ਪਰੰਪਰਾਵਾਦੀ ਰਾਜ ਨੂੰ ਬਨਾਵਟੀ ਸੰਸਥਾ ਮੰਨਦੇ ਹਨ, ਜਦਕਿ ਆਧੁਨਿਕ ਉਦਾਰਵਾਦੀ ਰਾਜ ਨੂੰ ਨੈਤਿਕ ਸੰਸਥਾ ਮੰਨਦੇ ਹਨ। ਤੇ ਸਹੀ ਹੈ ਹੈ ਯਾਨੀ ਕਿ ਇਹ ਕਥਨ ਸਹੀ ਹੈ।
ਅੱਗੇ ਚੱਲਦੇ ਹਾਂ ਆਪਾਂ। ਦੂਸਰਾ ਕਥਨ ਹੈ, ਪਰੰਪਰਾਵਾਦੀ ਉਦਾਰਵਾਦ ਰਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਕਾਰਜ ਸੌਂਪਣਾ ਚਾਹੁੰਦੇ ਹਨ। ਨਹੀਂ ਨਹੀਂ, ਲਿਮਿਟਿਡ ਕਾਰਜ ਸੌਂਪਣਾ ਚਾਹੁੰਦੇ ਨੇ, ਇਹ ਗਲਤ ਹੈ। ਯਾਨੀ ਕਿ ਜੇ ਇਹ ਗਲਤ ਹੋ ਗਿਆ ਤਾਂ ਸਾਡਾ ਆਨਸਰ ਇਹੀ ਹੋਊਗਾ, ਯਾਨੀ ਕਿ ਬੀ ਇਹਦਾ ਆਨਸਰ ਹੋਊਗਾ। ਤੇ ਬਾਕੀ ਪੜ੍ਹਨ ਦੀ ਲੋੜ ਨਹੀਂ, ਫਿਰ ਵੀ ਮੈਂ ਪੜ੍ਹ ਦਿੰਦਾ ਵਾਂ ਕਿਉਂਕਿ ਉਸ ਤੋਂ ਕਲੀਅਰ ਹੋ ਜਾਏਗਾ ਸਾਡਾ। ਪਰੰਪਰਾਵਾਦੀ ਉਦਾਰਵਾਦ ਰਾਜ ਆਰਥਿਕ ਖੇਤਰ ਵਿੱਚ ਖੁੱਲ੍ਹੇ ਮੁਕਾਬਲੇ ਦੀ ਨੀਤੀ ਦੇ ਸਮਰਥਨ ਸਨ। ਹਾਂ, ਇਹ ਸਹੀ ਹੈ। ਤੇ ਪਰੰਪਰਾਵਾਦੀ ਉਦਾਰਵਾਦ ਕੁਦਰਤੀ ਅਧਿਕਾਰ ਦੀ ਧਾਰਨਾ ਨੂੰ ਸਵੀਕਾਰ ਕਰਦੇ ਹਨ, ਜਦਕਿ ਆਧੁਨਿਕ ਉਦਾਰਵਾਦੀ ਕੁਦਰਤੀ ਅਧਿਕਾਰ ਨੂੰ ਸਵੀਕਾਰ ਨਹੀਂ ਕਰਦੇ ਹਨ। ਇਹ ਵੀ ਸਹੀ ਹੈ। ਤੇ ਸਾਡਾ ਆਨਸਰ ਬੀ ਹੈ, ਯਾਨੀ ਕਿ ਇਹ ਵਾਲਾ ਆਪਸ਼ਨ। ਰਾਈਟ, ਕਲੀਅਰ ਹੈ ਹੋਪਫੁਲੀ। ਵੀਡੀਓ ਵੱਡਾ ਹੋ ਰਿਹਾ ਹੈ, ਇਸ ਲਈ ਮੈਂ M C Qs ਇੱਥੇ ਖਤਮ ਕਰਦਾ ਤੇ ਮਿਲਦੇ ਨੈਕਸਟ ਵੀਡੀਓ 'ਚ। Till then, take care, bye bye.